ਧੰਨ ਧੰਨ Guru Gobind Singh Lya Patne Vich Avtaar. ਦੇਸ਼ ਕੌਮ ਤੋਂ ਵਾਰ ਦਿੱਤਾ ਜਿਨੇ ਆਪਣਾ ਸਾਰਾ ਪਰਿਵਾਰ। Guru Gobind Singh, Guru Gobind Singh, Guru Gobind Singh. ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਜਰੀ ਮਾਤਾ। ਧੰਨ ਪਟਨੇ ਦਾ ਦੇਸ਼ ਜਿਨੇ ਕੌਮ ਦਾ ਫਰਜ਼ ਨਿਭਾਤਾ। ਸੋਢੀ ਵੰਸ਼ ਵਿੱਚ ਇੱਕ ਫੁੱਲ ਖਿੜਿਆ, ਸੋਢੀ ਵੰਸ਼ ਵਿੱਚ ਇੱਕ ਫੁੱਲ ਖਿੜਿਆ, ਲੈ ਕੇ ਆਇਆ ਲੱਖ ਬਹਾਰ। ਦੇਵਤਿਆਂ ਨੇ ਫੁੱਲ ਵਰਸਾਏ, ਜੱਗ ਵਿੱਚ ਜੈ ਜੈਕਾਰ। Guru Gobind Singh, Guru Gobind Singh.